ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 8 ਪੋਹ 22 ਦਸੰਬਰ ਤੇ ਅੱਜ ਅਸੀਂ ਦਰਸ਼ਨ ਦਿਦਾਰੇ ਕਰਾਂਗੇ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਜੀ ਦੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਔਰ ਬਾਬਾ ਜੁਝਾਰ ਸਿੰਘ ਜੀ ਔਰ 40 ਸਿੰਘ 10 ਲੱਖ ਮੁਗਲ ਫੌਜਾਂ ਨਾਲ ਲੜਦੇ ਹੋਏ ਸ਼ਹੀਦੀਆਂ ਪਾ ਗਏ ਸਨ। ਤੇ ਆਓ ਆਪਾਂ ਇਹਨਾਂ ਗੁਰਦੁਆਰਾ ਸਾਹਿਬ ਜੀ ਦੇ ਅੱਜ ਦਰਸ਼ਨ ਦਿਦਾਰੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗੇ ਹੋਣ ਫਰਿਸ਼ਤੇ ਬਹਿ ਕੇ, ਜੀਵਨ ਸਿੱਖ ਸਤਿਗੁਰ ਦਾ।
ਖਾਲਸਾ ਪ੍ਰਮਾਤਮਾ ਕੀ ਮੌਜ। ਖਾਲਸਾ ਸੋ ਜੋ ਚੜ੍ਹੇ ਤਰੰਗ, ਖਾਲਸਾ ਸ਼ਸਤਰ ਫੜੇ ਕਰੇ ਨਿਤ ਜੰਗ, ਰਹਿਣੀ ਰਹੇ ਸੋਹੀ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ
ਚਰਨੀ ਅਸਾਂ ਕਰ ਪਾਵੋ ਦਾਤਾ ਜੀ, ਕਰੋ ਮਿਹਰ ਤੇ ਚਰਨੀ ਅਸਾਂ ਕਰ ਪਾਵੋ ਦਾਤਾ ਜੀ। ਉਹਦਾ ਇੱਕ ਮਹੀਨਾ ਉੱਪਰੋਂ ਸਰਦੀ ਕਹਿਰਾਂ ਦੀ, ਬਣੀ ਗਈ ਹਾਲਤ ਦਾਤਾ ਕਮਲਾਂ ਵਰਗੇ ਪੈਰਾਂ ਦੀ, ਬਣੀ ਗਈ ਹਾਲਤ ਦਾਤਾ ਕਮਲਾਂ ਵਰਗੇ ਪੈਰਾਂ ਦੀ। ਕਰ ਸਾਡੇ ਦੀ ਲੁੱਕੀ ਕਰੋ ਮਿਹਰ ਤੇ ਚਰਨੀ ਅਸਾਂ ਕਰ ਪਾਵੋ ਦਾਤਾ ਜੀ, ਉਹ ਕਰੋ ਮਿਹਰ ਤੇ ਚਰਨੀ ਅਸਾਂ ਕਰ ਪਾਵੋ ਦਾਤਾ ਜੀ।
ਹਾਲ ਹਾਲ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ ਤੇ ਕਈ ਸੰਗਤਾਂ ਜਿਹੜੀਆਂ ਉਹ ਬਾਹਰੋਂ ਬਾਹਰ ਚਲੇ ਜਾਂਦੀਆਂ, ਉਹ ਸੋਚਦੀਆਂ ਕਿ ਬਾਬਾ ਜੀ ਅਸੀਂ ਸਪੀਕਰ ਰਾਹੀਂ ਤੁਹਾਨੂੰ ਸੁਣ ਲਿਆ ਸੀ। ਬਾਹਰ ਸਾਊਂਡ ਰਾਹੀਂ ਸੁਣਨਾ ਤੇ ਸੰਗਤ ਵਿੱਚ ਆ ਕੇ ਬਹਿਣਾ, ਦੋਨਾਂ ਵਿੱਚ ਬਹੁਤ ਫਰਕ ਹੈ। ਜੇ ਸਾਧ ਸੰਗਤ ਸੰਗਤ ਵਿੱਚ ਆ ਕੇ ਆਪਾਂ ਨਹੀਂ ਨਾ ਬਹਿੰਦੇ ਤੇ ਯਾਦ ਰੱਖਿਓ, ਆਪਾਂ ਗੁਰੂ ਦੀ ਬਖਸ਼ਿਸ਼ ਦੇ ਪਾਤਰ ਨਹੀਂ ਬਣ ਸਕਦੇ। ਮਹਾਰਾਜ ਦੇ ਬਚਨ ਨੇ, ਵਡਭਾਗੀ ਆ ਸੰਗਤ ਪਾਤਰ ਸਾਧ ਸੰਗਤ, ਇੱਥੇ ਆ ਕੇ ਗਲਾਬਾ ਭਿੱਜ ਜਾਂਦਾ। ਇਹ ਪਸੰਦ ਪਸੰਦ ਜਿਵੇਂ ਅੱਜ ਦੇ ਪ੍ਰਚਾਰ ਵਿੱਚ ਕਹਿੰਦੇ ਆ, ਪਰ ਉਦੋਂ ਦਾ ਪ੍ਰਚਾਰ।
ਸ੍ਰੀ ਵਾਹਿਗੁਰੂ। ਸੰਗਤ ਜੀ, ਫਿਰ ਮਹਾਰਾਜ ਇੱਕ ਗੁਲਾਬੇ ਪੰਜਾਬੀ ਦੇ ਘਰ ਵਿੱਚ ਆਉਂਦੇ ਆ ਤੇ ਗੁਲਾਬੇ ਪੰਜਾਬੀ ਨੇ ਬੜੇ ਪਿਆਰ ਦੇ ਨਾਲ ਸੇਵਾ ਕੀਤੀ, ਬੜੇ ਪਿਆਰ ਨਾਲ ਮਹਾਰਾਜ ਦਾ ਇਸ਼ਨਾਨ ਕਰਵਾਇਆ, ਚੁਬਾਰੇ ਵਿੱਚ ਮਹਾਰਾਜ ਵਾਸਤੇ ਪਲੰਘ ਲਾ ਦਿੱਤਾ, ਬੜੇ ਪਿਆਰ ਨਾਲ ਸਤਿਗੁਰੂ ਇੱਥੇ ਆਰਾਮ ਕਰਦੇ ਆ। ਅੱਜ ਮਾਛੀਵਾੜੇ ਦੀ ਧਰਤੀ ਤੇ ਜਾਇਓ, ਉੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਓ, ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ। ਇਹ ਸਾਡੇ ਸਥਾਨ ਨੇ। ਮੈਂ ਬੇਨਤੀ ਕਰਦਾ ਹਾਂ, ਉਹ ਵਸਤਰ ਬਦਲੋ, ਜੋੜਾ ਬਦਲੋ। ਮਹਾਰਾਜ, ਅਸੀਂ ਤੁਹਾਡੇ ਵਾਸਤੇ ਸੋਹਣਾ ਪਲੰਘ ਲਾਇਆ। ਮਹਾਰਾਜ, ਤੁਸੀਂ ਬੜੇ ਚਿਰਾਂ ਤੋਂ ਚੱਲੇ ਹੋਏ ਥੱਕੇ ਟੁੱਟੇ, ਮਹਾਰਾਜ, ਆਰਾਮ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਵਾਰੀ ਤੁਸੀਂ ਆਪਣੇ ਸਰੀਰ ਨੂੰ ਕਾਇਮ ਕਰੋ। ਮਹਾਰਾਜ ਇਹਨਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਪਿਆਰ ਦੇ ਨਾਲ ਸਤਿਗੁਰਾਂ ਦੀ ਸੇਵਾ ਕਰਦੇ ਹੈ। ਤੇ ਗੁਲਾਬੇ ਪੰਜਾਬੀ ਦਾ ਨੌਕਰ ਉਹ ਲੋਕਾਂ ਨੂੰ
ਪਿਤਾ ਦੀ ਬਲੀ ਦੇ ਕੇ ਰੁੜ੍ਹਦਾ ਕੌਮ ਦਾ ਬੇੜਾ ਬਚਾ ਲਿਆ ਜੇ।
ਵੀਰ ਆਪਣੇ ਇਲਾਕੇ ਦੇ ਵਸਨੀਕ ਨੇ, ਮੰਗਲ ਵਾਲੇ ਮੁੜ ਕੇ ਪਿਆਰ ਹੋਣਗੇ। ਉਹ ਮੈਂ ਕਿਹਾ ਕਿਤੇ ਗਏ ਨੇ ਆਪਣੀਆਂ ਭੈਣਾਂ ਨੂੰ ਨਾਲ ਚੜ੍ਹਦੀ ਕਲਾ ਕਰੇ, ਬੜੀ ਚੜ੍ਹਦੀ ਕਲਾ ਦਾ ਜਥਾ ਹੈ ਮੇਰਾ ਵੀਰਾਂ ਦਾ। ਸਤਿਗੁਰ ਕਿਰਪਾ ਕਰ, ਬਹੁਤ ਵਾਰ ਸਾਡੇ ਗੁਰੂ ਘਰ ਦੇ ਵਿੱਚ ਗੁਰਮਤਿ ਦੀ ਸੇਵਾ ਕਰਨ ਵਾਲੇ ਬਾਬਾ ਸੰਤ ਜੀ, ਜਿਹੜੇ ਆਮ ਦੇ ਗੁਰੂ ਅੱਗੇ ਪਿਆਰੇ ਸਨ, ਸਮਾਂ ਦੇ ਦਰਬਾਰ 'ਚ ਰਹਿੰਦੇ। ਹੈ ਸਾਡਾ ਬੀਬੀਆਂ ਦਾ ਸਾਡੇ ਬੈਠਾ ਆ, ਪਰ ਦੋ ਸਾਥਾਂ ਸਾਡੇ ਨਹੀਂ ਜਾਂਦੇ, ਬਹੁਤ ਸੋਹਣਾ ਡੇਰਾ ਮਿਲਦੇ ਆ। ਸਤਿਗੁਰ ਕਿਰਪਾ ਕਰ, ਤੁਸੀਂ ਤੇ ਸੇਵਾ ਕਰਾਂਗੇ। ਮੈਂ ਤਾਂ ਗੁਰੂ ਦੀ ਕਿਰਪਾ ਵੱਲੋਂ।
ਇਸ ਮਹਾਨ ਜੰਗ ਵਿੱਚ ਬਾਬਾ ਜੀਵਨ ਸਿੰਘ ਜੀ ਨੇ ਨਾਮ ਦੇ ਭਾਵ ਵਿਵਸਥਾ ਦੇ ਨਾਲ ਅਖੀਰਲੇ ਦਿਨ ਇਸ ਮਹਾਨ ਭੈਣਾਂ ਨੂੰ ਕਿਉਂ ਬਿਆਨ ਕੀਤਾ ਜਾਂਦਾ ਹੈ? ਸਿੱਖ ਕੌਮ ਦੀ ਡੁੱਬਦੀ ਅਣਖ ਬਚਾਈ ਚੇਤੇ ਨੇ, ਸਿੱਖ ਕੌਮ ਦੀ ਡੁੱਬਦੀ ਅਣਖ ਬਚਾਈ ਚੇਤੇ ਨੇ।
ਸਿੱਖ ਕੌਮ ਦੀ ਡੁੱਬਦੀ ਅਣਖ ਬਚਾਈ ਚੇਤੇ ਨੇ, ਸਿੱਖ ਕੌਮ ਦੀ ਡੁੱਬਦੀ ਜੰਗ ਜਿੱਤਾ, ਕੁਰਸੀ ਮਿਲੀ ਹੈ ਫਤਿਹ ਦੀ ਧਾਰ।
ਸੰਗਤ ਜੀ, ਅਗਰ ਅੱਜ ਦੀ ਵੀਡੀਓ ਸਾਡੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਤੁਸੀਂ ਸ਼ੇਅਰ ਕਰਿਓ, ਲਾਈਕ ਕਰਿਓ ਔਰ ਸਾਡੇ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਿਓ। ਔਰ ਜੋ ਇਸ ਵੀਡੀਓ ਦਾ ਨੈਕਸਟ ਪਾਰਟ ਹੈ, ਉਸ ਨੂੰ ਵੀ ਦੇਖਣਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।